ਲੁਧਿਆਣਾ ਦੇ ਵਿੱਚ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੀ ਖੈਰ ਨਹੀਂ, ਕਿਉਂਕਿ ਲੁਧਿਆਣਾ ਪੁਲਿਸ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਖਿਲਾਫ ਸਖਤ ਹੋ ਗਈ ਹੈ। ਲੁਧਿਆਣਾ ਦੇ ਹਰ ਚੌਂਕ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕੈਮਰੇ ਲੱਗ ਚੁੱਕੇ ਹਨ, ਜਿਸ ਨਾਲ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਆਨਲਾਈਨ ਚਲਾਨ ਕੱਟੇ ਜਾ ਸਕਣਗੇ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਏਸੀਪੀ ਟ੍ਰੈਫਿਕ ਨੇ ਦੱਸਿਆ ਕਿ ਲੁਧਿਆਣੇ ਦੇ ਸਾਰੇ ਚੌਂਕਾਂ ਵਿੱਚ ਕੈਮਰੇ ਲੱਗ ਚੁੱਕੇ ਹਨ। ਇਹਨਾਂ ਦਾ ਟਰਾਇਲ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਤੇ ਜਲਦੀ ਇਹਨਾਂ ਕੈਮਰਿਆਂ ਦੀ ਮਦਦ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦਾ ਆਨਲਾਈਨ ਚਲਾਨ ਕੱਟਣ ਦਾ ਕੰਮ ਸ਼ੁਰੂ ਕਰ ਦਿੱਤਾ ਜਾਵੇਗਾ। ਉਹਨਾਂ ਨੇ ਇਸ ਦੌਰਾਨ ਲੁਧਿਆਣਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ।
ਈ ਚਲਾਨ ਜਿਹੜਾ ਇਹ ਇੱਕ ਇਨੀਸ਼ੀਏਟਿਵ ਚੁੱਕਿਆ ਗਿਆ ਤਾਂ ਕਿ ਜ- ਜਿਹੜੇ ਲੋਕ ਟ੍ਰੈਫਿਕ ਰੂਲਸ ਨੂੰ ਵਾਇਲੇਟ ਕਰਦੇ ਨੇ ਜਾਂ ਫਿਰ ਅ, ਕੁਝ ਜਿਵੇਂ ਰੈੱਡ ਲਾਈਟ ਕ੍ਰੋਸਿੰਗ ਹੋ ਗਿਆ, without seat belt, without helmet, any sort of traffic rule violation, ਉਹਨਾਂ ਨੂੰ ਅਕਾਊਂਟੇਬਲ ਕੀਤਾ ਜਾ ਸਕੇ ਐਂਡ ਟੈਕਨੋਲੋਜੀ ਦੀ ਮਦਦ ਨਾਲ।
ਜੀ ਸਰ, ਕਿਸ ਤਰੀਕੇ ਨਾਲ ਸਰ ਚਲਾਨ ਕੀਤਾ ਜਾਵੇ, ਕੀ ਪ੍ਰਕਿਰਿਆ ਰਹੇਗੀ ਸਰ?
ਚਲਾਨ ਇੱਦਾਂ ਕਿ ਕੈਮਰਾਜ਼ ਜੇ ਹਾਈ ਰੈਜ਼ੋਲੂਸ਼ਨ ਕੈਮਰਾਜ਼ ਨੇ ਜੀ ਚੌਂਕਾਂ 'ਚ ਜਿਨ੍ਹਾਂ ਜਿਨ੍ਹਾਂ 'ਤੇ ਸਟਾਰਟ ਕੀਤੇ ਗਏ ਨੇ, ਤੇ ਉੱਥੋਂ ਜੋ ਕੀ ਹੈ ਸਾਡੀ ਇੱਕ ਡੈਡੀਕੇਟਿਡ ਟੀਮ ਹੈ ਇਸ ਲਈ ਈ ਚਲਾਨ ਦੀ, ਉਹਨਾਂ ਕੋਲ ਉਹਦਾ ਇਨਪੁਟ ਆਏਗਾ ਕੈਮਰਾਜ਼ ਦਾ, they can ਸੀ ਕਿ ਕਿਸ ਨੇ ਵਾਇਲੇਟ ਕੀਤਾ, ਕਿਸ ਨੇ ਰੈੱਡ ਲਾਈਟ ਜੰਪ ਕੀਤੀ, ਐਨੀ ਸੌਰਟ ਆਫ ਵਾਇਲੇਸ਼ਨ, ਤਾਂ ਉਸ ਦਾ ਗੱਡੀ ਦਾ ਨੰਬਰ ਫਿਰ ਟਰੈਕ ਕਰਕੇ ਉਹਨਾਂ ਦੇ ਘਰੇ ਚਲਾਨ ਭੇਜ ਦਿੱਤਾ ਜਾਵੇਗਾ ਬਾਈ ਡਾਕ।
ਕਦ ਤੋਂ ਕਰ ਰਹੇ ਹੋ ਤੇ ਕਿੰਨੇ ਚੌਂਕਾਂ 'ਚ ਲੱਗ ਚੁੱਕੇ ਕੈਮਰੇ?
ਹਲੇ ਮੈਂ ਇਹ ਡੇਟਾ ਨਹੀਂ ਰਿਵੀਲ ਕਰਨਾ ਚਾਹੁੰਦਾ ਤੇ ਨਾ ਮੈਂ ਨਾਮ ਚੌਂਕਾਂ ਦੇ ਰਿਵੀਲ ਕਰਨਾ। ਉਹਦਾ ਇੱਕ ਰੀਜ਼ਨ ਹੈ ਜੀ, ਕਿਉਂਕਿ ਡੈਟਰੈਂਸ ਵੈਲਿਊ ਘਟਦੀ ਹੈ ਜਿਹੜੀ ਇਸ ਇਨੀਸ਼ੀਏਟਿਵ ਦੀ ਹੈ, ਕਿਉਂਕਿ ਲੋਕਾਂ ਨੂੰ ਜੇ ਪਤਾ ਹੀ ਲੱਗ ਗਿਆ ਕਿਹੜੇ ਚੌਂਕ ਤੇ ਹੈਗਾ, ਕਿਹੜੇ ਤੇ ਨਹੀਂ ਹੈਗਾ, ਫਿਰ ਉਹ ਉੱਥੇ ਵਾਇਲੇਸ਼ਨ ਕਰਨਗੇ, ਦੂਜੇ ਤੇ ਧਿਆਨ। ਤਾਂ ਮੈਂ ਚਾਹੁੰਦਾ ਕਿ ਸਾਰੇ ਇਸ ਟ੍ਰੈਫਿਕ ਰੂਲਸ ਨੂੰ ਫੋਲੋ ਕਰਨ, ਤਾਂ ਮੈਂ ਇਸ ਕਰਕੇ ਇਸ ਇਨਫੋਰਮੇਸ਼ਨ ਨੂੰ ਹਲੇ ਰਿਵੀਲ ਨਹੀਂ ਕਰਾਂਗਾ ਜੀ।
ਸਰ, ਕਦ ਤੋਂ ਤੁਸੀਂ ਵੈਸੇ ਲਾਗੂ ਕਦ ਤੋਂ ਪੂਰੇ ਤਰੀਕੇ ਨਾਲ ਐਕਟਿਵ ਹੋ ਹੋਣ ਜਾ ਰਿਹਾ?
ਟਰਾਇਲ ਬੇਸਿਸ ਤੇ ਚੱਲ ਰਿਹਾ ਜੀ ਲੁਧਿਆਣੇ 'ਚ, ਪਿਛਲੇ ਦੋ ਮੰਥਸ ਤੋਂ ਅਸੀਂ ਟਰਾਇਲ ਵਗੈਰਾ ਕੀਤਾ ਇਹਦਾ, ਅੱਛਾ ਸਕਸੈਸਫੁਲੀ ਸਾਡਾ ਟਰਾਇਲ ਮੁਕੰਮਲ ਮਤਲਬ ਚੱਲਿਆ। ਹੁਣ ਅਸੀਂ ਇਹਨੂੰ ਹੋਰ ਜਿਵੇਂ ਕੀ ਹੈ ਕਿ it's a ongoing process, ਚੌਂਕ ਜਿੰਨੇ ਹੈਗੇ ਉਹਨਾਂ ਤੋਂ ਹੋਰ ਵਧਾਏ ਜਾ ਸਕਣਗੇ।
ਸਰ, ਜਿਵੇਂ ਛੱਬੀ ਜਨਵਰੀ ਨੂੰ ਕਿਹਾ ਜਾ ਰਿਹਾ ਸੀਗਾ ਕਿ ਆਲ ਓਵਰ ਲੁਧਿਆਣਾ ਸਰ, ਆਲ ਓਵਰ ਪੰਜਾਬ ਐਕਟਿਵ ਹੋ ਜਾਣਗੇ, ਕਿ ਅਜਿਹੀ ਕੁਛ ਹੈਗੀ ਗੱਲ ਸਰ?
ਬਿਲਕੁਲ ਜੀ ਬਿਲਕੁਲ, ਮੈਂ ਜਿਵੇਂ ਦੱਸਿਆ ਵੀ ਟਰਾਇਲ ਆਪਣੀ ਜਗ੍ਹਾ, ਬਟ ਚੌਂਕ ਅਸੀਂ ਵਧਾਵਾਂਗੇ, ਕੁਝ ਪੁਆਇੰਟਸ ਇੰਕਰੀਜ਼ ਕਰਾਂਗੇ ਤੇ ਐਸ ਟਾਈਮ ਗੋਜ਼ ਬਾਏ ਅਸੀਂ ਹੋਰ ਪੁਆਇੰਟ ਇੰਕਰੀਜ਼ ਕਰਾਂਗੇ।
ਸਰ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਲੋਕਾਂ ਨੂੰ ਮੇਰੀ ਇਹੋ ਅਪੀਲ ਹੈ ਕਿ ਟ੍ਰੈਫਿਕ ਰੂਲਸ ਹਰ ਕਿਤੇ ਫੋਲੋ ਕਰੋ, ਸਿਰਫ ਕੈਮਰਾਜ਼ ਨੂੰ ਨਾ ਦੇਖੋ, ਆਪਣੇ ਜਾਨ ਆਪਣੇ ਭਲੇ ਲਈ ਹਰ ਕਿਤੇ ਜਗ੍ਹਾ ਹਰ ਜਗ੍ਹਾ ਫੋਲੋ ਕਰੋ। ਜਿਹੜੇ ਸ਼ਹਿਰਾਂ 'ਚ ਨਹੀਂ ਵੀ ਕੈਮਰੇ ਲੱਗੇ, ਉੱਥੇ ਵੀ ਲੋਕ ਜੇ ਟ੍ਰੈਫਿਕ ਰੂਲ ਫੋਲੋ ਕਰਨ, ਸਾਨੂੰ ਇਹ ਜੇ ਸਾਨੂੰ ਲੋੜ ਹੀ ਨਾ ਪਵੇ ਕਿਸੇ ਦਾ ਘਰੇ ਚਲਾਨ ਭੇਜਣ ਦੀ।
ਸਰ, ਇੱਕ ਦੇਖਿਆ ਜਾਵੇ ਬੱਚੇ ਸਕੂਲ ਵਾਲੇ ਬੱਚੇ ਐਕਟਿਵਾ ਮੋਟਰਸਾਈਕਲ ਚਲਾਉਂਦੇ ਨੇ। ਪਿੱਛੇ ਜਿਹੇ ਮੁਹਿੰਮ ਚੱਲੀ ਸੀ, ਫਿਰ ਬੰਦ ਹੋ ਗਈ।
ਜੀ।
ਸਰ, ਇਹ ਮੁਹਿੰਮ ਕਦੋਂ ਸਟਾਰਟ ਕਰੋਗੇ ਦੁਬਾਰਾ ਫਿਰ?
ਮੁਹਿੰਮ ਇਹ ਹੈ ਜੀ ਵੀ ਮੁਹਿੰਮ ਇੱਕ ਸਪੈਸ਼ਲ ਡਰਾਈਵ ਚੱਲੀ ਸੀ, ਬਟ ਇਹ ਨਹੀਂ ਹੈ ਵੀ ਚਲਾਨ ਬੰਦ ਹੋ ਗਏ ਨੇ। ਅੱਜ ਵੀ ਅੰਡਰ ਏਜ ਡਰਾਈਵਿੰਗ ਵਗੈਰਾ ਵਾਲੇ ਜਿਹੜੇ ਚਲਾਨ ਹੈ ਕੀਤੇ ਜਾ ਰਹੇ ਨੇ। ਐਂਡ ਅਸੀਂ ਸਕੂਲਾਂ ਕਾਲਜਾਂ 'ਚ ਜਾ ਕੇ, ਜਿਵੇਂ ਕਿ ਮੈਂ ਚਲੋ ਦੱਸਣਾ ਚਾਹੁੰਦਾ, ਇੱਕ ਨੈਸ਼ਨਲ ਰੋਡ ਸੇ ਰੋਡ ਸੇਫਟੀ ਮੰਥ ਚੱਲ ਰਿਹਾ ਟੂ ਥਾਊਸੈਂਡ ਟਵੈਂਟੀ ਫਾਈਵ ਦਾ, ਇਹ ਸੈਂਟਰਲ ਗਵਰਨਮੈਂਟ ਦਾ ਇੱਕ ਆਲ ਓਵਰ ਇੰਡੀਆ ਜਿਹੜਾ ਇਹ ਚਲਾਇਆ ਜਾ ਰਿਹਾ। ਉਸ ਦੇ ਤਹਿਤ ਅਸੀਂ ਵੱਖ-ਵੱਖ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਕੀਤਾ ਹੈ। ਅੱਜ ਹੀ ਅਸੀਂ ਇੱਕ ਸੈਸ਼ਨ ਕੀਤਾ ਹੈ ਸਰਾਭਾ ਨਗਰ ਸੈਕਰਡ ਹਾਰਟ ਕਨਵੈਂਟ ਸਕੂਲ 'ਚ, ਜਿੱਥੇ ਕਿ ਮੈਂ ਆਪ ਬੱਚਿਆਂ ਨੂੰ ਮੋਟੀਵੇਟ ਕੀਤਾ। ਤਾਂ ਅਸੀਂ ਇੱਦਾਂ ਦੇ ਉਪਰਾਲੇ ਵੀ ਕਰ ਰਹੇ ਹਾਂ, ਪਲੱਸ ਜੇ ਕੋਈ ਵਾਇਲੇਟ ਕਰਦਾ ਹੈ ਤਾਂ ਉਹਦੇ ਚਲਾਨ ਵਗੈਰਾ ਵੀ ਲਗਾਤਾਰ ਕੀਤੇ ਜਾ ਰਹੇ ਨੇ।
ਅਤੇ ਸਰ, ਈ ਰਿਕਸ਼ਾ ਬਹੁਤ ਜ਼ਿਆਦਾ ਵੱਧ ਰਿਹਾ ਵਾ, ਇਹਨਾਂ ਨੂੰ ਨੰਬਰ ਪਲੇਟਾਂ ਕੋਈ ਉਹਨਾਂ ਵਾਸਤੇ ਕੋਈ ਲਾਇਸੈਂਸ ਵਗੈਰਾ ਕੋਈ ਉਹਨਾਂ ਵਾਸਤੇ?
ਈ ਰਿਕਸ਼ਾ ਨੂੰ ਰੈਗੂਲੇਟ ਕੀਤਾ ਜਾ ਰਿਹਾ ਜੀ, ਜਿਹੜਾ ਕਿ ਹੈ ਇਹਨਾਂ ਨੂੰ ਮੈਨੇਜਮੈਂਟ, ਜਿਵੇਂ ਇਹਨਾਂ ਦੇ ਤੁਸੀਂ ਦੇਖਿਆ ਹੋਏਗਾ ਪਿੱਛੇ ਜੇ ਇੱਕ ਇਨੀਸ਼ੀਏਟਿਵ ਚੱਲਿਆ ਸੀਗਾ ਵੀ ਉਹ ਚੱਲ ਰਿਹਾ ਵੀ ਚੌੜਾ ਬਾਜ਼ਾਰ 'ਚ ਸੈਟਰਡੇ ਸੰਡੇ ਨੋ ਐਂਟਰੀ ਕਰ ਦਿੰਦੇ ਆ। ਤਾਂ ਮਤਲਬ ਉੱਦਾਂ ਦਾ ਦੇਖੋ, ਹਰ ਕੋਈ ਆਪਣਾ ਰੋਜ਼ਗਾਰ ਕਮਾ ਰਿਹਾ ਹੈ, ਕਿਸੇ ਦੀ ਅਸੀਂ ਰੋਜ਼ਗਾਰ ਨੂੰ ਵੀ ਨਹੀਂ ਖਰਾਬ ਕਰ ਸਕਦੇ, but at the same time traffic ਸਮੱਸਿਆ ਨੂੰ ਵੀ ਹੱਲ ਕਰਨਾ ਅਸੀਂ, ਤਾਂ ਇੱਦਾਂ ਦੇ ਇਨੀਸ਼ੀਏਟਿਵ ਕੀਤੇ ਜਾ ਰਹੇ ਨੇ।
ਅਤੇ ਸਰ, ਇੱਕ ਜਿਹੜੇ ਟਰੱਕਾਂ ਦਾ ਕੋਈ ਰੂਲ ਟਾਈਮਿੰਗ ਹੈਗਾ ਸਰ ਕੋਈ, ਜਿਹੜੇ ਟਰੱਕ ਜ਼ਿਆਦਾ ਓਵਰਲੋਡ ਅੰਦਰ ਬਾਜ਼ਾਰਾਂ ਵਿੱਚ ਐਂਟਰ ਹੁੰਦੇ?
ਨੋ ਐਂਟਰੀ ਰੈਗੂਲੇਸ਼ਨਸ ਹੈਗੇ ਨੇ ਜੀ, ਕੁਛ ਐਨਫੋਰਸ ਕੀਤੇ ਜਾ ਰਹੇ ਨੇ ਜੀ।